ਆਹ ਦੇਖੋ ਜੀ, ਜਿਹੜਾ ਤੁਸੀਂ ਕੱਲ ਵਾਲਾ ਬਾਸੀ ਵਲੌਗ ਤੇ ਜਿਹੜਾ ਵਲੌਗ ਦੇਖਿਆ ਨਾ, ਤੇ ਉਸ ਟੌਪਿਕ ਤੇ ਗੱਲਬਾਤ ਚੱਲਦੀ ਪਈ ਹੈ ਅਵਤਾਰ ਦੀ ਤੇ ਗਗਨ ਦੀ। ਅਵਤਾਰ ਨੇ ਆਫਿਸ ਤੋਂ ਆ ਕੇ ਹੁਣੇ ਗਗਨ ਦਾ ਵਲੌਗ ਦੇਖਿਆ। ਅਵਤਾਰ ਇੰਨਾ ਹੱਸਣ ਡੇ, ਇਕੱਲੇ ਹੀ ਹੱਸੀ ਜਾ ਰਹੇ, ਇਕੱਲੇ ਹੀ ਹੱਸੀ ਜਾ ਰਹੇ। ਤੇ ਗਗਨ ਕਹਿੰਦੀ ਕਿ ਭਾਜੀ ਤੁਸੀਂ ਸੱਚ ਪੁੱਛੋ ਨਾ, ਹਾਂ, ਕੁਛ ਯਾਦ ਨਹੀਂ ਰਿਹਾ।
ਸੱਚੀ ਦੱਸਾਂ ਤੇ ਪਰੇਸ਼ਾਨ ਬਹੁਤ ਹਾਂ, ਪਰ ਉਸ ਟਾਈਮ ਸਾਨੂੰ ਕੁਝ ਯਾਦ ਨਹੀਂ।
ਸਹੀ ਗੱਲ ਹੈ। ਤੇ
ਗੱਲਾਂ ਦੀ ਭਕਾਈ ਇੰਨੀ ਮਾਰੀ ਹੈ ਉਹ ਚ ਜਿੰਨੀ ਵੀ ਕਹਿ ਲਓ।
ਸਭ ਤੋਂ ਜਿਹੜਾ ਬੈਸਟ ਸੀਨ ਮੈਨੂੰ ਲੱਗਿਆ, ਉਹ ਵਾਲਾ ਲੱਗਿਆ।
ਬੜੀ ਮੈਨੂੰ ਸਭ ਤੋਂ ਬੈਸਟ ਸੀਨ ਉਹ ਲੱਗਿਆ ਕਿ ਜਿੱਥੇ ਅਮਨ ਬ੍ਰੈਡ ਖਾ ਰਹੀ ਸੀ।
ਹਾਂ, ਪੰਚ ਸਾਹਿਬ ਕਹਿੰਦੇ ਬਿਮਾਰ ਸੋਨੂੰ ਦੀਦੀ ਤੇ ਬ੍ਰੈਡ ਅਮਨ ਨਹੀਂ ਚੱਕਰ।
ਉਸ ਟੌਪਿਕ ਤੇ ਚੱਲ ਰਹੀ ਗੱਲਬਾਤ ਤੇ ਅਵਤਾਰ ਹੱਸਣ ਡੇ। ਮੈਂ ਕਿਹਾ, ਅਵਤਾਰ ਤੁਸੀਂ ਕਾਹਤੋਂ ਹੱਸਣ ਡੇ? ਅਵਤਾਰ ਕਹਿੰਦੇ ਵੀਡੀਓ ਬੜੀ ਘੈਂਟ ਹੈ। ਮੈਂ ਕਿਹਾ ਜੇ ਇਹ ਵੀਡੀਓ ਨੂੰ ਅਵਤਾਰ ਦੇਖੋ ਨਾ, ਅਸੀਂ ਇਹ 'ਚੋਂ ਕੁਝ ਵੀ ਐਡਿਟ ਨਹੀਂ ਕੀਤਾ, ਸਿਰਫ ਬਣਾਈ, ਅਪਲੋਡ।
ਹੂੰ।
ਅਸੀਂ ਕੱਲ ਵਾਲੇ ਵਲੌਗਾਂ ਨੂੰ
ਸਵਾ ਪੰਜ ਮੈਂ
ਹਾਂ, ਮੈਂ ਦੇਖ ਰਿਹਾ ਲਗਾਤਾਰ ਹੀ ਗੱਲਾਂ ਚੱਲ ਰਹੀਆਂ ਨੇ, ਇੱਕ ਅੱਧਾ ਸੀਨ ਵਿੱਚ ਕੱਟਿਆ ਜਾਂ ਕੁਲਵਿੰਦਰ ਵਿੱਚ ਐਡ ਆ ਜਾਂਦਾ ਹੁੰਦਾ, ਉਸ ਤੋਂ ਬਾਅਦ ਕੁਝ ਨਹੀਂ ਹੈਗਾ।
ਹਾਂ, ਬਸ ਉਸ ਤੋਂ ਬਾਅਦ ਕੁਝ ਵੀ ਨਹੀਂ ਕੱਟ।
5:15 ਰਾਈਟ ਮੈਂ ਦੀਦੀ ਨੂੰ ਕਿਹਾ ਕਿ ਅੱਜ ਵਲੌਗ ਨਹੀਂ ਪਾਣਾ,
ਐ ਹਾਂ
ਹਾਂ
ਟਾਈਮ ਹੈ ਨਹੀਂ ਮੇਰੇ ਕੋਲ ਬਣਾਉਣ ਦਾ।
ਹਾਂ,
ਹਾਂ, ਇਹਨੇ ਕਿਹਾ।
ਚਲ ਮੈਂ ਕੈਮਰਾ ਚੁੱਕਿਆ, ਮੈਂ ਕਿਹਾ ਯਾਰ ਅੱਜ ਇੱਥੇ ਹੀ ਬੈਠੇ, ਮੈਂ ਉੱਥੇ ਆਏ ਜੀ ਬੈਠੀ ਛਿੜੇ ਬਸ।
ਗੱਲਾਂ ਤੋਂ ਗੱਲਾਂ ਯਾਦ ਆਈਆਂ ਮੈਨੂੰ, ਇੱਕ ਤੁਹਾਨੂੰ ਗੱਲ ਦੱਸਦਾ ਵੀ ਜਦੋਂ ਇਹਦਾ ਗਗਨ ਦਾ ਤੇ ਬਲਵਿੰਦਰ ਦਾ ਨਵਾਂ ਨਵਾਂ ਵਿਆਹ ਹੋਇਆ ਤੇ ਗਗਨ ਨਾ ਪੇਕੇ ਗਈ ਹੋਈ ਸੀਗੀ, ਮਤਲਬ ਦੱਸ ਚੁੱਕਿਆ।
ਉਹ ਦੱਸ ਚੁੱਕੇ ਤੁਸੀਂ, ਦੱਸ ਤਾਂ ਦੱਸ ਦੱਸ ਚੁੱਕੇ। ਉਹ ਨਾ ਵਲੌਗ ਹੈਗਾ ਜੀ ਆਪਣਾ ਸਿਮਰਨ ਦੇ ਕੈਨੇਡਾ ਜਾਣ ਤੋਂ ਪਹਿਲਾਂ ਦੂਜਾ ਕਿ ਤੀਜਾ ਵਲੌਗ ਹੈ, ਜਰੂਰ ਜਾ ਕੇ ਦੇਖਿਓ। ਉਹ 'ਚ ਅਵਤਾਰ ਨੇ ਪੂਰੀ ਸਟੋਰੀ ਦੱਸੀ ਹੋਈ ਹੈ। ਜਦੋਂ ਸਾਡੇ ਘਰ ਗੈਸਟ ਆਏ ਸੀ, ਸਿਮਰਨ ਦੀ ਫਰੈਂਡ ਜਿਹੜੀ ਬਾਹਰ ਗਈ ਸੀ ਗੁਰਲੀਨ ਮਿਲਣ, ਉਹਦੇ ਮੰਮਾ ਪਾਪਾ, ਉਹਨਾਂ ਨੂੰ ਦੱਸੀ ਸੀ ਤੇ ਉਹ ਸਟੋਰੀ ਵਲੌਗ ਦੇ ਵਿੱਚ ਜੇ।
ਹੂੰ।
ਹੁਣ ਮੈਂ ਕਿਹਾ ਦੁਬਾਰਾ ਤੋਂ ਫੇਰ ਦੱਸੋਗੇ ਤੁਸੀਂ, ਹਨਾ?
ਮੈਂ ਜੇ ਤੁਸੀਂ ਦੱਸ ਹੀ ਦਿੱਤੀ, ਹੁਣ ਮੈਂ ਦੱਸਣ ਦਾ ਮੇਰਾ ਵੀ
ਹਾਂ, ਹੁਣ ਤੁਸੀਂ ਦੱਸ ਹੀ ਦਿੱਤੀ ਸਾਰੀ
ਹਾਂ ਹਾਂ, ਜਾ ਕੇ ਜਰੂਰ ਦੇਖਿਓ ਵਲੌਗ, ਸਟੋਰੀ ਬੜੀ ਇੰਟਰਸਟਿੰਗ ਆ ਉਹ, ਬਾਹਲੀ ਇੰਟਰਸਟਿੰਗ ਆ ਸਟੋਰੀ, ਹਨਾ?
ਹਾਂ, ਹੁਣ ਤੁਸੀਂ ਆਪ ਹੀ ਜਾ ਕੇ ਪਿੱਛੇ ਦੇਖ ਲਿਓ, ਬਾਕੀ ਤਾਂ ਹੁਣ ਕੀ ਕੀ
ਸਟੋਰੀ, ਉਹ ਵੀ ਇੰਟਰਸਟਿੰਗ, ਸਹੀ ਗੱਲ ਹੈ।
ਜਾਂ ਪੁਰਾਣੇ ਬਲੌਗ ਤੇ ਹੈ।
ਹਾਂਜੀ, ਮੈਂ ਨਾ ਉਹ ਸਕਰੀਨਸ਼ਾਟ ਉੱਤੇ ਲਾ ਦਿੰਨੀ ਆ ਤੇ ਤੁਸੀਂ ਉਹਦਾ ਜਿਹੜਾ ਉਹ ਵਲੌਗ ਹੈ ਨਾ ਜਰੂਰ ਜਾ ਕੇ ਦੇਖਿਓ, ਜਿਹੜੇ ਮੇਰੇ ਭੈਣ ਭਰਾਵਾਂ ਨੇ ਨਹੀਂ ਦੇਖੀ। ਉਹ 'ਚ ਅਵਤਾਰ ਤੇ ਗਗਨ ਦੀ ਸਟੋਰੀ ਜਰੂਰ ਦੇਖਿਓ, ਠੀਕ ਹੈ? ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਕਿਵੇਂ ਲੱਗੀ ਤੁਹਾਨੂੰ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਹੈ। ਤੇ ਸਾਡੇ ਅੱਜ ਕੱਲ੍ਹ ਵਲੌਗ ਤੁਸੀਂ ਐਂ ਹੀ ਦੇਖ ਰਹੇ ਹੋ, ਕੰਟੀਨਿਊ ਕੰਟੀਨਿਊ ਹੋ ਰਹੇ ਨੇ ਕਿ ਟਾਈਮ ਬੜਾ ਘੱਟ ਹੈ। ਤੇ ਬਸ ਐ ਹੁੰਦਾ ਕਿ ਮੇਰੇ ਵਰਗੀ ਹੁੰਦਾ ਚਲ ਉੱਠ ਕੇ ਕਿਹੜਾ ਕੈਮਰਾ ਚੱਕੂਗਾ। ਬਸ ਹੁਣ ਜਿਵੇਂ ਆਪਾਂ ਬੈਠੇ ਆ ਕਿ ਸਾਨੂੰ ਪਿਛਲੇ ਵਲੌਗਾਂ 'ਚ ਵੀ ਦੱਸਿਆ ਕਿ ਸਾਨੂੰ ਬਾਹਲਾ ਵਲੌਗ ਐਡਿਟ ਕਰਨ ਦੀ ਲੋੜ ਨਹੀਂ ਪੈਂਦੀ, ਬਸ ਸਿੱਧਾ ਹੀ ਚੱਲਦਾ।
ਹੂੰ। ਜੋ ਗੱਲਬਾਤ ਹੋ ਰਹੀ ਹੈ ਇਹੀ ਐਂ ਚੜ ਜਾਂਦੀ, ਐਜ਼ it is ਚੜ ਜਾਂਦੀ ਹੈ।
ਬਸ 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 ਬਸ। ਤੇ ਚਲੋ ਜੀ, ਕਰਦੇ ਹਾਂ ਕੰਟੀਨਿਊ, ਦੇਖਦੇ ਹਾਂ ਜਾਂ ਮਾਰਨਿੰਗ ਜੇ ਹੁਣ ਕੁਝ ਹੋਇਆ ਤੇ ਹੁਣ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹੂੰ।
ਬਸ ਜਸਟ ਇਹੀ ਦੱਸਣਾ ਸੀ ਕਿ ਜਿਨ੍ਹਾਂ ਨੇ ਗਗਨ ਦਾ ਵਲੌਗ ਨਹੀਂ ਦੇਖਿਆ ਬਾਸੀ ਵਲੌਗ ਦੇ, ਉਹ ਵੀ ਜਰਾ ਜਾ ਕੇ ਜਰੂਰ ਚੈੱਕ ਕਰਿਓ ਤੇ ਕਮੈਂਟ ਕਰਿਓ ਕਿ ਕਿਵੇਂ ਲੱਗਿਆ ਤੁਹਾਨੂੰ। ਅਵਤਾਰ ਨੂੰ ਤਾਂ ਬਹੁਤ
ਆ ਦੇਖੋ ਟਾਈਮ ਕੀ ਹੋ ਗਿਆ,
ਮੈਨੂੰ ਤਾਂ ਵਧੀਆ ਲੱਗਿਆ।
ਹੈ।
9:15 ਹੋ ਗਏ ਨੇ ਹਨਾ।
ਹੂੰ।
9:15 ਹੋ ਗਏ ਨੇ।
ਤੇ ਦੇਖੋ ਟਾਈਮ ਸਾਡੇ ਕੋਲ ਬਿਲਕੁਲ ਵੀ ਹੈ ਨਹੀਂ।
ਹਾਂ, ਆ ਦੇਖ ਲਓ ਗਗਨ ਹੋ ਜੇ ਵਿਚਾਰੀ।
ਕਿਚਨ 'ਚ ਸਵੇਰ ਦੀ ਮਾਰਨਿੰਗ ਦੀ ਤਿਆਰੀ ਵੀ ਚੱਲ ਰਹੀ ਹੈ। ਮੈਂ ਉਧਰ ਆਲੂ ਰੱਖ ਕੇ ਆਈ ਸੈਂਡਵਿਚ ਪਾਉਣ ਵਾਸਤੇ, ਤੇ ਇੱਧਰ ਨਾਲ ਹੀ ਆਪਣਾ ਅਸਾਈਨਮੈਂਟਾਂ ਦਾ ਕੰਮ ਵੀ ਚੱਲਣ ਦਿਆ ਜੋਰਾਂ ਸ਼ੋਰਾਂ ਤੇ।
ਹਾਂ, ਤੇ ਇੱਧਰ ਡਬਲ ਡਬਲ ਕੰਮ ਹੋ ਰਹੇ ਨੇ। ਸਾਡੀ ਤੇ ਵਾਕਈ ਕੈਨੇਡਾ ਵਾਲੀ ਲਾਈਫ ਆ।
ਹੂੰ।
ਹਰਨੀਤ ਦੀਦੀ ਤੁਸੀਂ,
ਜਿੰਨਾ ਕੰਮ ਹੀ ਇੱਥੇ ਕਰਦੇ ਤੇ ਬਾਹਰੇ ਕਰੀਏ।
ਕੰਮ ਤੋਂ ਆਇਆ, ਕੰਮ ਤੇ ਗਿਆ ਹੈਂ।
ਹਾਂ, ਮੈਂ ਹਰਨੀਤ ਦੀਦੀ ਨੂੰ ਕਹਿਣ ਲੱਗੀ ਹਾਂ ਕਿ ਦੀਦੀ ਤੁਸੀਂ ਬਾਹਲੀ ਟੈਨਸ਼ਨ ਨਾ ਲਿਆ ਕਰੋ, ਅਸੀਂ ਵੀ ਉਰੇ ਕੈਨੇਡਾ ਵਾਲੀ ਲਾਈਫ ਜੀਂਦੇ ਹਾਂ ਤੁਹਾਡੇ ਵਾਲੀ।
ਕਿ ਕਹਿੰਦੇ ਕੰਮ ਤੋਂ
ਮਤਲਬ
ਸਹੀ ਗੱਲ ਹੈ।
ਆਇਆ, ਕੰਮ ਤੇ ਗਿਆ। ਸਾਡੇ ਇੱਧਰ ਅੰਦਰ ਨਾ ਕੰਮ ਤੋਂ ਆਇਆ, ਰਸੋਈ 'ਚ ਗਿਆ, ਰਸੋਈ 'ਚ ਨਿਕਲਿਆ, ਕੰਮ ਤੇ ਗਿਆ।
ਹਾਂ,
ਬਸ ਉਹੀ ਕੁਝ ਹੋਇਆ ਪਿਆ। ਹੁਣ ਦੇਖ ਲਓ ਅਵਤਾਰ ਆਏ ਨੇ, ਤੁਸੀਂ ਅਜੇ ਇਹਨਾਂ ਨੂੰ ਪ੍ਰੋਪਰ ਆਫਿਸ ਡਰੈਸ ਹੀ ਦੇਖ ਰਹੇ ਹੋ ਕਿ ਇਹਨਾਂ ਨੂੰ ਐਂ ਹੀ ਕਦੋਂ ਕੰਮ ਆ ਜਾਏ ਤੇ ਮੈਂ ਫੇਰ ਲੈਪਟਾਪ ਤੇ ਬਹਿ ਜਾਣਾ।
ਮੈਂ ਸ਼ੂਜ਼ ਵੀ ਨਹੀਂ ਆ ਕੇ ਲਾਇਆ ਹਾਲੇ ਤੱਕ।
ਚਲੋ ਜੀ, ਕੋਈ ਗੱਲ ਨਹੀਂ। ਉਹ ਬਾਹਰ ਵਾਲੇ ਵੀ ਜਿਹੜੇ ਨੇ ਐਂ ਹੀ ਆ ਕੇ ਵਿਚਾਰੇ ਸ਼ੂਜ਼ 'ਚ ਵੀ ਸੌਂ ਜਾਂਦੇ ਹੁੰਦੇ, ਕੱਪੜੇ ਸਣੀ ਐਂ ਸੌਂ ਜਾਂਦੇ ਹੁੰਦੇ ਨੇ, ਇੰਨੇ ਥੱਕੇ ਹੁੰਦੇ ਨੇ।
ਤੇ ਬਾਹਰ ਬਾਹਰ ਵਾਲੀ ਲਾਈਫ ਜੀ ਰਹੇ ਆਪਾਂ।
ਹੁਣ ਆਪਣੇ ਤਿੰਨ ਬੰਦੇ ਬਾਹਰ ਨੇ ਤਾਂ ਆਪਾਂ ਨੂੰ ਪਤਾ ਲੱਗ ਗਿਆ ਕਿ ਬਾਹਰ ਦੀ ਲਾਈਫ ਕੀ ਹੈ।
ਉਦੋਂ ਕਹਿ ਤਾਂ ਰਹੇ ਸੀ ਬਲਿੰਦਰ, ਕਹਿੰਦੇ ਇੱਕ ਦਿਨ ਮੈਂ ਆਇਆ, ਮੈਨੂੰ ਇੰਨੀ ਨੀਂਦ ਆਉਂਦਿਆਂ, ਉਧਰੋਂ ਖਾਣਾ ਬਣਾਉਣਾ ਸੀ ਤੇ ਬੂਟ ਕਹਿੰਦੇ ਮੈਂ ਐਂ ਪੈਰ ਲਟਕਾ ਕੇ ਬੈੱਡ ਤੇ ਆ ਲੰਮੇ ਪਿਆ, ਮੇਰੀ ਅੱਖ ਲੱਗ ਗਈ 15-20 ਮਿੰਟ ਮੈਂ ਹੀ ਸੁੱਤਾ ਰਿਹਾ ਐਂ ਪੈਰ ਲਟਕਾ ਕੇ।
ਹੂੰ ਹੂੰ ਹਾਂ, ਉਹੀ ਬੰਦਾ ਥੱਕ ਹੀ ਇੰਨਾ।
ਥੱਕ ਜਾਂਦਾ ਨਾ, ਟਾਇਰਡ ਹੋ ਜਾਂਦਾ ਬੰਦਾ।
ਪਰ ਸਾਡਾ ਜਿਗਰਾ ਦੇਖੋ, ਉਰੇ ਆਪਾਂ ਮੈਂ ਨਹੀਂ ਚਾਹੇ ਥੱਕ ਜਾਈਏ। ਅੱਜ ਨਾ ਢਿੱਲੋਂ ਦੀਦੀ ਦਾ ਫੋਨ ਆਇਆ ਸੱਚ, ਇੱਥੇ ਹੀ ਮੈਂ ਫੇਰ ਹੁਣ ਇੱਥੇ ਹੀ ਵਲੌਗ ਬਣ ਜਾਣਾ ਆਪਣਾ।
ਹੂੰ ਹੂੰ
ਢਿੱਲੋਂ ਦੀਦੀ ਦਾ ਫੋਨ ਆਇਆ ਗਗਨ ਦਾ ਵਲੌਗ ਦੇਖ ਕੇ ਤੇ ਬੜਾ ਹੱਸਣ ਡੇ, ਕਹਿੰਦੇ ਅੱਜ ਵਾਲਾ ਵਲੌਗ ਦੇਖ ਕੇ ਮਜ਼ਾ ਆ ਗਿਆ। ਮੈਂ ਕਿਹਾ ਅੱਛਾ। ਕਹਿੰਦੇ ਕਿ ਸੋਨੂੰ ਇੱਕ ਗੱਲ ਦੱਸਾਂ? ਮੈਂ ਕਿਹਾ ਹਾਂ। ਕਹਿੰਦੇ ਅੱਜ ਨਾ ਉਹ ਪਤਾ ਨਹੀਂ ਮਾਲੀ ਮੂਲੀ ਨਹੀਂ ਸੀ ਉਹਨਾਂ ਦਾ ਆਇਆ, ਤੇ ਕਹਿੰਦੇ ਮੈਂ ਉਹ ਬੂਟਿਆਂ ਚੋਂ ਘਾਹ ਜਿਹਾ ਪੱਟਿਆ ਤੇ ਮੇਰਾ ਸੋਨੂੰ ਲੱਕ ਬੜਾ ਦੁਖਣ ਡਿਆ, ਤੇ ਮੈਂ ਕਿਹਾ ਹਾਏ ਸੋਨੂੰ ਦਾ ਕੀ ਹਾਲ ਹੁੰਦਾ ਨਾ।
ਹੂੰ ਹੂੰ ਹੂੰ।
ਮੈਂ ਕਿਹਾ ਸੋਚੋ ਤੁਸੀਂ, ਮੈਂ ਕਿਹਾ ਸਾਨੂੰ ਕੋਈ ਰੈਸਟ ਨਹੀਂ।
ਇਹੀ ਹੈ ਜੋ ਕਦੀ ਕਦੀ ਕੰਮ ਕਰਨਾ ਪਵੇ ਨਾ, ਫਿਰ ਬਾਅਦ ਚ ਅੱਧਾ ਪਿੱਠ ਦਰਦ ਹੋਣ ਹੀ ਲੱਗ ਪੈਂਦੀ ਹੈ ਨਾ।
ਹਾਂ ਹੁਣ ਤੇ ਮੈਂ ਕਿਹਾ ਤੁਸੀਂ ਦੇਖ ਲਓ ਕਿ ਸਾਡਾ ਕੰਮ ਐਵੇਂ ਦਾ, ਸਵੇਰੇ ਵੀ ਕੰਮ, ਦੁਪਹਿਰੇ ਵੀ ਕੰਮ, ਸ਼ਾਮ ਨੂੰ ਵੀ ਕੰਮ। ਤੁਹਾਡੇ ਤਾਂ ਮੈਂ ਕਿਹਾ ਲੱਗੇ ਹੋਏ ਨੇ ਸ਼ੈਫ, ਤੇ ਸਾਡੇ ਕਿਹੜੇ ਸ਼ੈਫ ਨੇ?
ਅਸੀਂ ਤਾਂ ਆਪ ਹੀ ਸ਼ੈਫ ਹਾਂ।
ਗਗਨ ਸ਼ੈਫ ਆਇਆ ਹੋਇਆ ਹੁਣ ਪਿੰਡੋਂ।
ਸਾਰੇ ਆਪ ਹੀ ਸ਼ੈਫ ਵੀ ਆ ਹੀ, ਬੂਟੇ ਕਿਆਰੀ ਦਾ ਮਾਲੀ ਵੀ ਆ, ਅਸੀਂ ਸਾਰਾ ਕੁਝ ਆਪ ਹੀ ਕਰਦੇ ਆ।
ਹਾਂ, ਸਾਰਾ ਕੁਛ, ਹਾਂ, ਸਾਰਾ ਕੁਛ।
ਸਾਰਾ ਕੁਛ ਅਸੀਂ ਆਪ ਹੀ ਹਾਂ ਵਿੱਚ ਅਸੀਂ ਉਹ ਕਾਰ ਵਾਸ਼ਿੰਗ ਵੀ ਆਪ ਕਰਦੇ ਹਾਂ, ਸਕੂਟਰੀ ਵਾਸ਼ਿੰਗ ਵੀ ਆਪ ਕਰਦੇ ਹਾਂ।
ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਠੀਕ ਹੈ।
ਇੱਕ ਨਾ ਉਹ ਪਿੱਛੇ ਕੰਬਲ 'ਚ ਸਾਡਾ ਫਤਿਹ ਲੁਕਿਆ ਬੈਠਾ, ਫੋਨ ਚਲਾਉਣ ਲੱਗਾ ਪਿਆ, ਗੇਮ ਖੇਡ ਰਿਹਾ। ਨਾਲੇ ਅੱਜ ਇੰਨੇ ਪਤੰਗ ਚੜਾਏ ਨੇ ਗਗਨ ਦੇ ਲੈ, ਥੱਕਿਆ ਨਹੀਂ ਮੈਂ ਸੌਂ ਜਾ।
ਉਹ ਸੀਗਾ, ਉਹ ਦੇਖ।
ਹੋਰ ਫਤਿਹ ਸੌ ਜਾ ਬੱਚੇ।
ਓ ਹੈਲੋ, ਓ ਯਾਰ
ਉਹ ਯਾਰ।
ਕਿੱਡਾ ਖਰਾਬ ਹੈ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ, ਬਣੇ ਰਹੋ ਵਲੌਗ 'ਚ। ਓਨਾ ਚਿਰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੁਸੀਂ ਕੀ ਕਹਿੰਦੇ ਹੋ?
ਹਾਂ, ਅਵਸ਼ਯ ਕਰਿਓ।
ਅਵਸ਼ਯ ਕਰਿਓ। ਮੈਂ ਅੱਜ ਕੱਲ ਵਲੌਗਾਂ ਦੇ ਪਿੱਛੇ ਹੀ ਆ, ਸਾਹਮਣੇ ਨਹੀਂ ਹੈਗੀ। ਕੱਲ ਨੂੰ ਆਉਂਗੀ ਜੀ ਮੈਂ ਸਾਹਮਣੇ ਘੈਂਟ ਜੇ ਵਲੌਗ ਦੇ ਨਾਲ ਤੇ ਹਾਂ, ਘੈਂਟ ਜੀ ਲੁੱਕ ਦੇ ਨਾਲ ਮੈਂ ਸਾਹਮਣੇ ਆਉਂਗੀ।
ਲੁੱਕ ਦੇ ਨਾਲ।
ਗਗਨ, ਮੈਂ ਸਵੇਰੇ ਡਰੈਸ ਕਿਹੜੀ ਪਾਣੀ?
ਕੱਲ ਕੱਲ ਅਸੀਂ ਚੱਲੇ ਜੀ ਪਟਿਆਲੇ।
ਕਰਾਂ ਨਾ ਆਰਡਰ।
ਹਾਂ, ਕੱਲ ਪਟਿਆਲੇ ਆ ਰਹੇ ਆ ਤੇ ਪਟਿਆਲੇ
ਤਾਂ ਡਰੈਸ ਦੀ ਪਈ ਹੈ ਮੇਰੇ ਕੋਲ, ਕੋਟੀ ਨਹੀਂ ਹੈਗੀ ਦੂਜੇ ਥਾਂ ਪਾਉਣ ਨੂੰ, ਮੈਂ ਇੱਥੇ ਲਿਆਂਦੀ ਨਹੀਂ। ਆ ਇੱਕ ਕੋਟੀ ਇਹ ਤਾਂ ਗੰਦੀ ਵੀ ਹੋ ਗਈ ਹੈ ਵੀ।
ਅਮਨ ਲਿਆਈ, ਤੂੰ ਅਮਨ ਦੀ ਰੱਖ ਲੈਂਦੀ, ਗੱਡੀ 'ਚ ਤੁਰ ਗਈ ਸੀ ਉਹ।
ਹੋਰ।
ਕਾਲੀ ਕੋਟੀ ਹੈਗੀ ਅਮਨ ਕੋਲ। ਤੇ ਚਲੋ ਜੀ, ਮਿਲਦਾ ਤੁਹਾਨੂੰ ਸਵੇਰੇ ਮਾਰਨਿੰਗ ਆਪਾਂ।
ਤਬ ਤੱਕ ਤਬ ਤੱਕ ਦੇ ਲਈ ਗੁੱਡ ਨਾਈਟ।
ਕੀ ਤਬ ਤੱਕ ਲੈ ਨਹੀਂ ਹੁੰਦਾ।
ਭਾਜੀ ਅੱਜ ਫਤਿਹ ਵਾਲੀ ਦੇ ਤਦ ਤੱਕ ਕੇ ਲਈ।
ਤੁਸੀਂ ਅੱਧੀ ਹਿੰਦੀ ਅੱਧੀ ਪੰਜਾਬੀ ਬੋਲਣ ਡਏ ਹੋ ਯਾਰ।
ਆਈ ਆ, ਤਦ ਤੱਕ ਦੇ ਲਈ ਗੁੱਡ ਨਾਈਟ।
ਨਹੀਂ, ਤਦ ਤੱਕ ਦੇ ਲਈ ਗੁੱਡ ਨਾਈਟ। ਤੇ ਹੈਪੀ ਦੀਦੀ, ਤੁਸੀਂ ਮੇਰਾ ਹਾਲ ਪੁੱਛ ਰਹੇ ਸੀ, ਤੁਸੀਂ ਵਲੌਗ ਦੇਖੋ ਤੇ ਤੁਹਾਨੂੰ ਮੇਰੇ ਹਾਲ ਦਾ ਪਤਾ ਲੱਗ ਜਾਣਾ। ਹੈਪੀ ਦੀਦੀ ਵਿਚਾਰੀ ਨੇ ਵਲੌਗ ਬੜੇ ਲੇਟ ਵੇਖੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ। ਤੇ ਆਪਾਂ ਵਲੌਗ ਕੰਟੀਨਿਊ ਕਰਤਾ ਜੀ ਮਾਰਨਿੰਗ। ਰਾਤ ਤੁਸੀਂ ਦੇਖਿਆ ਸੀ ਅਸੀਂ ਭਕਾਈ ਮਾਰੀ ਮੈਂ, ਗਗਨ, ਅਵਤਾਰ ਨੇ।
ਤੇ ਅੱਜ ਜਾਣਾ ਜੀ ਅਸੀਂ ਪਟਿਆਲੇ ਤੇ ਥੋੜੇ ਬਹੁਤੇ ਕੰਮ ਨੇ ਉਹ ਕਰਕੇ ਆਉਣੇ ਨੇ। ਤੇ ਅੱਜ ਅਸੀਂ ਘਰੋਂ ਨਿਕਲੇ ਆ। ਮੈਂ ਵੀ ਅੱਜ ਮੈਨੂੰ ਲੱਗਦਾ ਮਹੀਨੇ ਬਾਅਦ ਹੀ ਮੇਕਓਵਰ ਕੀਤਾ ਜਿਹੜਾ ਆਪਣਾ ਕੀਤਾ।
ਮਹੀਨੇ ਬਾਅਦ ਸਹੀ ਗੱਲ। ਦੂਜੀ ਗੱਲ ਇਹ ਸੀ ਕਿ ਛੋਟੇ ਮੋਟੇ ਤਾਂ ਰੋਜ਼ ਤੁਰੇ ਰਹਿੰਦੇ ਆ, ਕਦੀ ਸੰਗਰੂਰ ਕਦੀ ਸੁਨਾਮ ਹਨਾ, ਤੇ ਆ ਪਟਿਆਲੇ ਵਾਲਾ ਸਫ਼ਰ ਅੱਜ ਕਾਫੀ ਦਿਨਾਂ ਬਾਅਦ ਚੱਲਿਆ। ਪਹਿਲਾਂ ਕਦੋਂ ਗਏ ਸੀ ਆਪਾਂ ਪਟਿਆਲੇ? ਯਾਦ ਹੈ? ਸਿਮਰਨ ਵਾਰੀ।
ਸਿਮਰਨ ਟਾਈਮ ਗਈ ਸੀ, ਜਦੋਂ ਸਿਮਰਨ ਦੀ ਸ਼ਾਪਿੰਗ ਕਰਨੀ ਸੀ ਉਦੋਂ ਗਏ ਸੀ ਪਟਿਆਲੇ, ਹੁਣ ਕਾਫੀ ਟਾਈਮ ਹੋ ਗਿਆ।
ਹਾਂ, ਸਿਮਰਨ ਵਾਰੀ। ਹਾਂ, ਉਦੋਂ ਗਏ ਸੀ ਸ਼ਾਇਦ।
ਤੇ ਬਣੇ ਰਹੋ ਵਲੌਗ ਦੇ
ਕਿਹਦੇ ਕਿਹਦੇ
ਹਾਂ, ਬਣੇ
ਵਿੱਚ ਬਣੇ ਰਹੋ। ਆ ਸੀ PB 13, ਇਹਨਾਂ ਦਾ ਹੀ ਲੈ ਕੇ ਗਏ ਸੀ ਬੱਚਿਆਂ ਵਾਸਤੇ ਖਾਣ ਨੂੰ ਤੇ ਵਧੀਆ ਸੀ।
ਵਧੀਆ ਸੀ। ਅੱਛਾ ਜੀ, ਚੱਲ ਫਿਰ ਉਹ ਨੇੜੇ ਮਿਲ ਗਿਆ ਆਪਾਂ ਨੂੰ।
ਹਾਂ, ਵਧੀਆ ਸੀ। ਚਲੋ ਅਸੀਂ ਕਿਹਾ ਸੀ ਬਾਜ਼ਾਰ ਵੱਲੋਂ ਦੀ ਲੈ ਕੇ ਚੱਲੇ ਤੇ ਇਹ ਕਹਿੰਦੇ ਨਹੀਂ, ਸਿੱਧਾ ਹੀ ਲੈ ਕੇ ਜਾਣਾ ਅਸੀਂ।
ਸਿੱਧਾ ਇੱਧਰ ਦੀ ਕਿੱਧਰ ਜਾਣਾ ਆਪਾਂ ਨੇ?
ਮੈਂ ਕੋਈ ਚੀਜ਼ ਲੈ ਲੈਂਦਾ ਬੰਦਾ, ਕੋਈ ਫਰੂਟ ਜੂਸ ਪੀ ਲੈਂਦਾ।
ਹੋਰ ਕੀ ਹੈ?
ਉਹ ਬਸ ਉਹਨਾਂ ਕੀ ਕਰਨਾ।
ਕਿਉਂ, ਮੈਂ ਤਾਂ ਭੁੱਖੀ ਆਈ ਆ, ਤੁਸੀਂ ਤਾਂ ਚੌਲਾਂ ਦੀਆਂ ਦੋ ਥਾਲੀਆਂ ਖਾ ਕੇ ਆਏ ਹੋ।
ਚੌਲਾਂ ਥਾਲੀ ਨਾਲ ਕੀ ਬਣਨਾ? ਦੋ ਵਾਰੀ ਭਾਜੀ ਵਾਸ਼ਰੂਮ ਗਏ ਤੇ ਭਾਜੀ ਨੂੰ ਭੁੱਖ ਲੱਗ ਜਾਣੀ ਹੈ ਭਾਜੀ।
ਮੈਂ ਤੁਹਾਨੂੰ ਇਹੋ ਜਿਹੀ ਗੱਲਾਂ ਇੱਥੇ ਹੁੰਦੀਆਂ ਨੇ।
ਹਾਂ,
ਹੋਰ ਕਿਹੜੀ ਕਰਦੇ ਨੇ ਆਪਾਂ ਇਹ ਗੱਲਾਂ?
ਇੱਥੇ ਆਉਂਦੀਆਂ ਨੇ ਉਹ ਪੰਜਾਬੀ ਸਿੱਧੀ ਬੋਲਣੀ ਨਹੀਂ ਆਉਂਦੀ। ਆਹ ਪਤਾ ਨਹੀਂ ਵਰਡ ਕਿੱਥੋਂ ਕੱਢਦੇ ਨੇ ਪੰਜਾਬੀ ਨਾ।
ਹਾਂ, ਇਹ ਇਹ
ਅਰੇ ਉਹ ਕਹਿ ਅਰੇ ਤੇ ਕਿਆ ਕਿਆ।
ਹਾਂ, ਉਹ ਪੰਜਾਬੀ ਚ ਹਿੰਦੀ ਵਾੜ ਦੇਣਗੇ, ਕਿਆ ਕਿਆ ਕਰ ਰਹੀ ਹੈ ਤੂੰ, ਅਰੇ ਕਿਆ ਕਰ ਰਿਹਾ ਤੂੰ, ਥਿਆਉਂਦੀਆਂ ਨੇ।
ਹਾਂ
ਅਰੇ ਤੂੰ, ਅਰੇ ਤੈਨੂੰ ਕਿੱਥੋਂ ਗੱਲਾਂ ਥਿਆਉਂਦੀਆਂ ਨੇ, ਐ ਕਿਆ ਕਰੋ ਜ਼ਿਆਦਾ ਕਿਹਾ।
ਹਾਂ, ਐ ਕਿਆ ਕਰੋ। ਤੇ ਲਓ ਜੀ, ਪਟਿਆਲੇ ਪਹੁੰਚ ਗਏ ਅਸੀਂ। ਤੇ ਪਟਿਆਲੇ ਪਹੁੰਚ ਗਏ ਤੇ ਇੱਧਰ ਅਮਨ ਨੂੰ ਨਾ ਫੋਨ, ਪਹਿਲਾਂ ਅਮਨ ਨੂੰ ਫੋਨ ਆਇਆ, ਫਿਰ ਅਮਨ ਨੂੰ ਰਿਕਾਰਡਿੰਗ ਆਈ ਹਨਾ।
ਕੱਲ ਫੋਨ ਆਉਂਦਾ ਪਿਆ ਸੀ ਤੇ ਆਪਣੇ ਨੈਟ ਦੀ ਪ੍ਰੋਬਲਮ ਚੱਲਦੀ ਪਈ, ਤੁਹਾਨੂੰ ਪਤਾ ਸਾਰਿਆਂ ਨੂੰ ਬੰਦ ਏ।
ਆਪਣੇ ਹੈਗੇ ਹਾਂ, ਤੇ ਆਪਣੇ ਗੋਗੀ ਦੀਦੀ ਨੇ ਤੇ ਉਹ ਆਪਣੇ ਵੀਡੀਓ ਦੇਖਦੇ ਨੇ। ਤੇ ਕੱਲ ਅਸੀਂ ਜਸਟ ਮਜ਼ਾਕ ਕਰਨ ਲੱਗੇ ਪਏ ਸੀ, ਉਹ ਅਮਨ ਨੂੰ ਕਹਿ ਰਹੇ ਕਿ ਅਮਨ ਬੜਾ ਹਾਸਾ ਪਾਉਂਦੀ ਐ ਐਵੇਂ ਫਲਾਣਾ ਢਿਮਕਾ।
ਤੇ ਇਹ 'ਚ ਤਾਂ ਕੋਈ ਸ਼ੱਕ ਹੈ ਨਹੀਂ, ਇਹ ਤੇ ਗੱਲ ਸਹੀ ਗਈ ਉਹਨਾਂ ਨੇ।
ਹਾਂ, ਤੇ ਅਸੀਂ ਮਜ਼ਾਕ ਕਰਨ ਲੱਗ ਪਏ, ਲੈ ਅਮਨ ਤੁਹਾਨੂੰ ਜ਼ਿਆਦਾ ਚੰਗੀ ਲੱਗਦੀ ਐ, ਅਸੀਂ ਨੀ ਚੰਗੇ ਲੱਗਦੇ। ਤੇ ਇਹੋ ਜਿਹੀ ਕੋਈ ਗੱਲ ਨਹੀਂ ਜੀ, ਤੁਸੀਂ ਸੀਰੀਅਸ ਨਾ ਲਓ, ਇਹ ਜਸਟ ਮਜ਼ਾਕ ਚੱਲ ਰਿਹਾ ਸੀ, ਕੋਈ ਗੱਲ ਨਹੀਂ ਅਸੀਂ।
ਅਸੀਂ ਨਾਲੇ ਕਿੱਥੇ, ਤੁਹਾਨੂੰ ਪਤਾ ਸਾਡੇ ਮੂੰਹ ਤੇ ਗੁੱਸਾ ਹੁੰਦਾ ਕਿਤੇ, ਅਸੀਂ ਤੇ ਜਿੰਨੇ ਮਰਜ਼ੀ ਦੁਖੀ ਹੋਈਏ, ਅਸੀਂ ਗੱਲਾਂ ਹੱਸ ਹੱਸ ਕੇ ਹੀ ਕਰਦੇ ਆ।
ਹਾਂ, ਹੁਣ ਕੱਲ ਵਾਲੇ ਵਲੋਗਾਂ 'ਚ ਤੁਸੀਂ ਦੇਖਿਆ ਕੀ ਚੱਲਣ ਡਿਆ ਸੀ ਸਾਡੇ ਘਰੇ।
ਹਾਂ, ਸਹੀ ਗੱਲ ਏ,
ਤੇ ਬਾਕੀ ਕੋਈ ਗੱਲ ਨਹੀਂ, ਇੰਨੀ ਗੱਲ ਦਿਲ ਤੇ ਨਾ ਲਾਇਓ। ਤੇ ਤੁਸੀਂ ਸਾਨੂੰ ਲਾਈਕ ਕਰਦੇ ਹੋ ਤਾਂ ਹੀ ਤੁਹਾਡੇ ਲਈ ਅਸੀਂ ਰੋਜ਼ ਡੇਲੀ ਨਵੇਂ ਨਵੇਂ ਵਲੋਗ ਬਣਾਈਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ।
ਸਹੀ ਗੱਲ ਏ। ਤੇ ਬਿਲਕੁਲ ਨੀ ਗੁੱਸਾ ਗੱਸਾ ਕਰਨਾ ਹੈਗਾ, ਠੀਕ ਹੈ ਨਾ?
ਹਾਂ, ਗੁੱਸਾ ਗਾਸਾ ਦੂਰ ਸਿੱਟੋ।
ਆ ਗੋਗੀ ਦੀ ਨੂੰ ਆਪਾਂ ਰਿਕਾਰਡਿੰਗ ਭੇਜਤੀ, ਹੁਣ ਗੋਗੀ ਦੀਦੀ ਨੇ ਉਹ ਕਰਨਾ ਵਾ ਮੈਸੇਜ ਤੇ,
ਹਾਂ, ਕਮੈਂਟ ਜ਼ਰੂਰ ਕਰਿਓ ਗੋਗੀ ਦੀਦੀ, ਮੈਨੂੰ ਸਪੈਸ਼ਲ ਨਾਲ ਇਹ ਵੀ ਲਿਖ ਕੇ ਕਰਿਓ ਕਿ ਮੈਂ ਗੋਗੀ ਦੀਦੀ, ਨਹੀਂ ਤਾਂ ਮੈਨੂੰ ਪਤਾ ਨਹੀਂ ਲੱਗਣਾ ਹੈਗਾ।
ਪਤਾ ਨੀ ਲੱਗਣਾ ਹੈਗਾ। ਸਹੀ, ਉਹਨਾਂ ਰਿਕਾਰਡਿੰਗ ਭੇਜ ਦੇਣੀ ਹੈ ਤੇ ਮੈਨੂੰ ਭੇਜ ਦੇਣੀ ਹੈ ਰਿਕਾਰਡਿੰਗ।
ਠੀਕ ਹੈ ਫਿਰ। ਨਹੀਂ, ਮੇਰੇ ਨਾਲ ਐਡ ਨਹੀਂ ਨਾ WhatsApp ਤੇ। ਬਸ ਫਿਰ ਠੀਕ ਹੈ, ਤੁਸੀਂ ਅਮਨ ਨੂੰ ਰਿਕਾਰਡਿੰਗ ਭੇਜ ਦਿਓ, ਅਮਨ ਮੈਨੂੰ ਭੇਜ ਦੇਗੀ।
ਹਾਂ, ਸੋਨੂੰ ਨੂੰ ਸੈਂਡ ਕਰ ਦਾਂਗੀ ਮੈਂ ਅੱਗੇ, ਠੀਕ ਹੈ।
ਹਾਂ,
ਤੇ ਲਵ you ਯਾਰ, ਤੁਹਾਡੇ ਨਾਲ ਅਸੀਂ ਨਾਰਾਜ਼ ਹੋ ਕਿੱਥੇ ਜਾਣਾ।
ਕਿੱਥੇ ਜਾਣਾ?
ਹਾਂ, ਤੁਹਾਡੇ ਨਾਲ ਤਾਂ ਸਾਡੇ ਦਿਨ ਐ ਲੰਘਦੇ ਤੀਆਂ ਵਰਗੇ।
ਨਾ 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 ਨਾ, ਉਹ ਤੁਹਾਡਾ ਕਮੈਂਟ ਨਹੀਂ ਆਉਂਦਾ ਤੇ ਅਸੀਂ ਐ ਹੋ ਜਾਂਦੇ ਆ ਕਿ ਹਾਏ ਅੱਜ ਕਮੈਂਟ ਨਹੀਂ ਆਇਆ, ਕਿੱਧਰ ਗਏ ਅੱਜ ਸਾਰੇ, ਕਿੱਧਰ ਗਏ?
ਕਮੈਂਟ ਨਹੀਂ ਆਇਆ,
ਹੁਣ ਆ ਨੈਟ ਦੀ ਪ੍ਰੋਬਲਮ ਜੀ ਚੱਲਦੀ ਪਈ ਹੈ ਤੇ ਉਹਦੇ ਕਰਕੇ ਥੋੜੇ ਜਿਹੇ ਕਮੈਂਟ ਵੀ ਘੱਟ ਆ ਰਹੇ ਨੇ, ਮੈਨੂੰ ਲੱਗਦਾ ਵੀਡੀਓ ਵੀ ਘੱਟ ਹੀ ਚੱਲ ਰਹੀਆਂ ਨੇ।
ਘੱਟ ਹੀ ਚੱਲ ਰਹੀਆਂ ਨੇ, ਵਲੌਗ ਵੀ ਤਾਂ ਹੀ ਨਹੀਂ ਪਾਉਣ ਨੂੰ ਦਿਲ ਕਰਦਾ ਹੈਗਾ।
ਕਈ ਥਾਵਾਂ ਤੇ ਨੈਟ ਚੱਲਦਾ, ਕਈ ਥਾਵਾਂ ਤੇ ਨਹੀਂ ਚੱਲ ਰਿਹਾ।
ਹੁਣ ਇੱਕ ਫੋਨ ਤੇ ਚੱਲ ਰਿਹਾ ਏਅਰਟੈਲ ਵਾਲੇ ਤੇ, ਕਹਿੰਦਾ ਮੇਰਾ ਬੁਟੀਕ ਵਾਲਾ ਨੰਬਰ ਵੀ ਏਅਰਟੈਲ ਦਾ ਹੀ ਹੈ, ਉਹ ਤੇ ਨੈਟ ਨਹੀਂ ਚੱਲਦਾ ਯਾਰ।
ਏਅਰਟੈਲ ਦਾ ਹਾਂ ਚੱਲ ਰਿਹਾ।
ਇੱਕ ਫੋਨ ਤੇ ਨੈਟ ਚੱਲਦਾ ਪਿਆ, ਇੱਕ ਤੇ ਚੱਲਦਾ ਨਹੀਂ। ਕਾਰੀਗਰ ਸਵੇਰ ਸਵੇਰ ਦੇ ਮੈਨੂੰ ਕਹਿ ਰਹੇ, ਅਰੇ ਮੈਡਮ ਜੀ ਆਪ ਤੋਂ ਆਜ ਆਫਲਾਈਨ ਹੈ ਸੁਬਹ ਸੇ ਹੀ। ਮੈਂ ਕਿਹਾ ਮੇਰਾ ਤਾਂ ਕੱਲ ਦਾ ਹੀ ਨਹੀਂ ਚੱਲਣ ਦਿਆ ਭਰਾ, ਮੈਂ ਕਿਹਾ ਮੈਂ ਕਰਾਂ।
ਨਹੀਂ, ਸਾਡੇ ਚੱਲਣ ਡਿਆ, ਸਾਡੇ ਵਾਈਫਾਈ ਵੀ ਚੱਲਣ ਡਿਆ ਤੇ ਨੈਟ ਵੀ ਚੱਲ ਰਿਹਾ।
ਉਹ ਤਾਂ ਵਾਈਫਾਈ ਬੰਦ ਹੋ ਗਈ।
ਵਾਈਫਾਈ ਬੰਦ ਪਿੰਡ।
ਚਲੋ ਜੀ, ਅੱਗੇ
ਅੱਛਾ,
ਹਾਂ, ਔਰ ਬੜਾ ਰੀਚਾਰਜ।
ਮਿਲਦੇ ਆ ਤੁਹਾਨੂੰ ਜਾ ਕੇ।
ਉਹ ਦੱਸ ਕੀ ਕਰਨਾ।
ਮੇਰਾ ਨੰਬਰ ਹੈ ਕੁਲਵਿੰਦਰ, ਪਤਾ ਕਿਆ ਕਰਾ, ਏਅਰਟੈਲ ਦਾ ਕਿਹੜਾ ਨੰਬਰ?
ਤੂੰ ਐਡੀ ਬਿਜ਼ਨਸਮੈਨ ਤੇ ਤੂੰ ਭਾਜੀ ਕੋ ਕਿਉਂ ਰੀਚਾਰਜ ਕਰਾ ਰਹੀ?
ਮੈਂ ਛੋਟੀਆਂ ਛੋਟੀਆਂ ਮੋਟੀਆਂ ਮੋਟੀਆਂ ਗੱਲਾਂ ਟੈਨਸ਼ਨ ਨਹੀਂ ਲੈਂਦੀ।
ਨੰਬਰ ਦੱਸੀ ਕਿੰਨਾ ਉਹ?
ਲੈ।
ਹਾਂ, ਨੰਬਰ ਮੇਰਾ ਹੈਗਾ ਬੁਟੀਕ ਵਾਲਾ ਨੰਬਰ 81।
ਅਮਨ ਆਪਣਾ ਨੰਬਰ ਵੇਖੋ ਭਾਜੀ ਨੂੰ ਲਿਖਾ ਰਹੀ। ਮੈਂ ਰੱਟਾ ਚੜਿਆ ਪਿਆ ਪੂਰਾ ਅਮਨ ਨੂੰ।
ਕਾਹਨੂੰ ਮੇਰਾ ਦਿਮਾਗ ਖੋਤੇ ਇੱਧਰ ਆ ਤੇ ਆਈਫੋਨ 'ਚ ਨੈਟ ਚੱਲ ਰਿਹਾ, ਇੱਥੇ ਚੱਲ ਰਿਹਾ ਤੇ ਇੱਥੇ ਤਾਂ ਸਾਰਾ ਕੁਝ ਹੀ ਖਤਮ ਹੋਇਆ ਪਿਆ, ਚ ਆਊਟਗੋਇੰਗ ਵੀ ਹੈ ਨਹੀਂ, ਇਨਕਮਿੰਗ ਵੀ ਹੈ ਨਹੀਂ।
ਨਹੀਂ, ਆਈਫੋਨ ਕਹਿਣਾ ਜ਼ਰੂਰੀ? ਤੂੰ ਕਹ ਦੂਜੇ ਫੋਨ 'ਚ ਨਹੀਂ ਚੱਲਦਾ, ਇੱਕ 'ਚ ਚੱਲਦਾ।
ਨਹੀਂ ਫਿਰ ਨਹੀਂ, ਆਈਫੋਨ ਇਹਦਾ ਫਿਰ ਨਾ ਹੀ ਆਈਫੋਨ ਹੈ ਨਾ ਇਹਦਾ। ਹਾਂ, ਇਹ ਬੁਟੀਕ ਵਾਲਾ, ਇਹ
ਐ ਥੋੜੀ ਨਾ।
ਬੋਲੀ 81
ਆਈਫੋਨ। 8146210521, ਇਹ ਮੇਰਾ ਬੁਟੀਕ ਵਾਲਾ ਨੰਬਰ, ਰੋਜ਼ ਨਾ ਕਿਤੇ ਮੈਨੂੰ ਮਿਸ ਕਾਲ ਮਾਰੀ ਜਾਇਓ।
ਲਓ ਜੀ, ਨੰਬਰ ਨੋਟ ਕਰ ਲਓ ਅਮਨ ਦਾ,
81462,
ਹਾਂਜੀ, 10521।
ਕਿ ਹੋਰ ਦਾ ਨਾ ਰੀਚਾਰਜ ਕਰਾ ਦੇਣਗੇ ਤੇ।
ਹਾਂ, ਹੋਰ ਤਾਂ
ਹੈ।
8146210521, ਪਰਨੀਤ ਲਿਖਿਆ ਹੋਇਆ।
ਹਾਂਜੀ ਹਾਂਜੀ ਹਾਂਜੀ, ਪਰਨੀਤ ਨੰਬਰ ਆ ਰਿਹਾ ਇੱਥੇ ਉਹਨਾਂ ਦਾ।
ਵੀਰ ਪਹੁੰਚ ਗਏ ਰਜਿੰਦਰਾ ਹਸਪੀਟਲ ਕੋਲ, ਹਨਾ?
ਠੀਕ ਹੈ ਸਰ।
ਪਟਿਆਲਾ।
ਕਿੰਨੇ ਦਾ ਕਰਾਵਾਂ ਮਹੀਨੇ ਦਾ?
ਪੁਰਾਣਾ ਸ਼ਹਿਰ ਆ ਗਿਆ।
ਹਾਂਜੀ, ਮਹੀਨੇ ਦਾ ਡਾਰਲਿੰਗ।
ਤੇ 5 GB
ਕਰ ਦੋ, ਕਰ ਦੋ।
ਬਾਬੇ ਨੇ ਰੌਲਾ ਦੇ ਪਾਇਆ ਰੇੜੇ ਵਾਲੇ ਨੇ।
1 GB ਰੋਜ਼ ਦਾ।
ਬਸ ਠੀਕ ਹੈ ਭਾਜੀ, ਤੇ ਨੈਟ ਦਾ ਕੋਈ ਇਸ਼ੂ ਨਹੀਂ ਘਰੇ ਹੀ।
ਗੁਰਦੁਆਰੇ ਕਦੇ ਨਹੀਂ ਆਏ, ਇੰਨਾ ਚਿਰ ਪਟਿਆਲੇ ਰਹੇ ਆ।
ਹਾਂ, ਪਤਾ ਨਹੀਂ ਕਾਹਤੋਂ ਨਾ।
ਹਾਂ, ਪਰ ਇੱਥੇ ਕਦੇ ਨਹੀਂ ਆਏ। ਵਾਹਿਗੁਰੂ।
ਗੁਰੂ ਸਿੰਘ ਸਭਾ ਗੁਰਦੁਆਰਾ ਸਾਹਿਬ ਹੈ।
ਲੈ ਬਈ।
ਫੁਹਾਰਾ ਚੌਂਕ ਪੁਰਾਣੀ ਯਾਦ ਆ ਗਈ ਉਤਾਰ।
ਹੂੰ।
ਬੜੀ ਵਾਰ ਆਉਂਦੀ ਜਦੋਂ ਆਉਂਦੇ ਆ ਪਟਿਆਲੇ, ਬੜਾ ਮਿਸ ਕਰਦੇ ਆ। ਜਦੋਂ ਇੱਥੇ ਰਹਿੰਦੇ ਹਾਂ ਉਦੋਂ ਕਦੇ ਆਏ ਨਹੀਂ ਹੈਗੇ ਇੱਧਰ।
ਬਸ ਉਹੀ ਹੁੰਦਾ, ਜਦੋਂ ਜਿਹੜੀ ਚੀਜ਼ ਕੋਲ ਹੁੰਦੀ ਉਹਦੀ ਕਦਰ ਨਹੀਂ ਹੁੰਦੀ ਹੈਗੀ, ਜਦੋਂ ਜਿਹੜੀ
ਹਾਂ ਹਾਂ, ਉਹ ਦੇਖ।
ਦੇਖ, ਇੱਧਰ ਇੱਧਰ ਇੱਧਰ।
ਚੀਜ਼ ਖੁੰਝ ਜਾਂਦੀ ਕੋਲ।